ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਆਪਾਂ ਪਾਵਨ ਪਵਿੱਤਰ ਅੰਗ ਛੇ ਸੌ ਚੌਂਤੀ ਤੇ ਸੁਭਾਏਮਾਨ ਆਪਾਂ ਸ਼ਬਦ ਪੜ੍ਹਿਆ, ਜੋ ਸੋਰਠ ਰਾਗ ਅੰਦਰਾ ਮਹੱਲਾ ਪਹਿਲਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ। ਘਰ ਵੀ ਪਹਿਲਾ ਤੇ ਅਸ਼ਟਪਦੀਆਂ, ਅਸ਼ਟਪਦੀਆਂ ਦਾ ਮਤਲਬ ਅੱਠਾਂ ਬੰਦਾਂ ਦਾ ਸ਼ਬਦ ਹੈ। ਚੌ ਤੁਕੀ, ਚੌਂ ਤੁਕਾਂ ਵਾਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਤੇ ਸਤਿਗੁਰ ਪ੍ਰਸਾਦ ਦਾ ਮਤਲਬ ਵੀ ਗੁਰੂ ਦੀ ਕਿਰਪਾ ਨਾਲ ਪ੍ਰਾਪਤੀ ਹੁੰਦੀ ਆ ਉਸ ਅਕਾਲ ਪੁਰਖ ਵਾਹਿਗੁਰੂ ਦੀ, ਜਿਹੜਾ ਇੱਕ ਹੈ। ਸ਼ਬਦ ਗੁਰੂ ਦੀ ਰਾਹੀਂ ਉਹਦੀ ਪ੍ਰਾਪਤੀ ਹੋਣੀ ਹੈ। ਮਹਾਰਾਜ ਨੇ ਸਮਝਾਉਣਾ ਕੀ ਕੀਤਾ ਇਸ ਸ਼ਬਦ ਵਿੱਚ? ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ। ਵੀ ਦੁਬਿਧਾ ਵਿੱਚ ਨਾ ਪਾਓ ਭਾਈ, ਹਰੀ ਪ੍ਰਭੂ ਪਰਮਾਤਮਾ ਤੋਂ ਬਿਨਾਂ ਕਿਸੇ ਦੀ ਹੋਰ ਪੂਜਾ ਪੁਜਾਰੀ ਨਹੀਂ ਕਰਨੀ, ਹੋਰ ਨਹੀਂ ਕਿਸੇ ਨੂੰ ਪੂਜਣਾ ਪ੍ਰਭੂ ਪਰਮਾਤਮਾ ਤੋਂ ਬਿਨਾਂ। ਮੜੇ ਮਸਾਣ ਨਾ ਜਾਈ, ਮਹਾਰਾਜ ਕਹਿੰਦੇ ਮੜੀਆਂ ਮਸਾਣੀਆਂ ਤੇ ਵੀ ਨਹੀਂ ਜਾਣਾ। ਆਮ ਹੁਣ ਆਪਾਂ ਦੇਖਦੇ ਹਾਂ ਨਾ ਲੋਕ ਜਾਂਦੇ ਨੇ, ਪਰ ਮਹਾਰਾਜ ਰੋਕਦੇ ਨੇ, ਉਹ ਕਹਿੰਦੇ ਮੜੇ ਮਸਾਣ ਨਾ ਜਾਈ ਭਾਈ, ਜਾਈ ਨਾ। ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾਂ, ਤ੍ਰਿਸ਼ਨਾ ਨਾਮ ਬੁਝਾਈ। ਮਹਾਰਾਜ ਕਹਿੰਦੇ ਤ੍ਰਿਸ਼ਨਾ ਬਸ ਹੋਇਆ, ਐਵੇਂ ਪਰਾਏ ਘਰਾਂ 'ਚ ਨਾ ਤੁਰਿਆ ਫਿਰ, ਤੇ ਤ੍ਰਿਸ਼ਨਾ ਤੇਰੀ ਪ੍ਰਭੂ ਪਰਮਾਤਮਾ ਦੇ ਨਾਮ ਨੇ ਬੁਝਾ ਦੇਣੀ ਆ। ਕਹਿਣ ਦਾ ਭਾਵ ਆ ਤੂੰ ਆਪਦੀਆਂ ਮਨ ਦੀਆਂ ਚੁਆਇਸਾਂ ਵਾਸਤੇ, ਖਾਹਿਸ਼ਾਂ ਵਾਸਤੇ ਜਾਨਾ ਥਾਂ ਥਾਂ ਤੇ, ਤੂੰ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਲਾ ਤੇ ਤੇਰੀਆਂ ਉਹ ਸਾਰੀਆਂ ਆਸਾਂ, ਚੁਆਇਸਾਂ, ਖਾਸਾਂ ਸਾਰੀਆਂ ਪੂਰੀਆਂ ਹੋ ਜਾਣੀਆਂ। ਪਰ ਭਰੋਸਾ ਇੱਕ ਤੇ ਰੱਖ ਕੇ ਥਾਂ ਥਾਂ ਨਹੀਂ ਤੁਰੇ ਫਿਰਨਾ, ਰੋਕਿਆ ਮਹਾਰਾਜ ਨੇ। ਮਹਾਰਾਜ ਕਹਿੰਦੇ ਘਰ ਭੀਤਰ ਘਰ ਗੁਰੂ ਦਿਖਾਇਆ। ਘਰ ਭੀਤਰ ਦਾ ਮਤਲਬ ਵੀ ਹਿਰਦੇ ਘਰ ਅੰਦਰ ਹੀ ਗੁਰੂ ਨੇ ਸਾਨੂੰ ਦਿਖਾ ਦੇਣਾ ਪ੍ਰਭੂ ਪਰਮਾਤਮਾ। ਸਹਿਜ ਰਤੇ ਮਨ ਭਾਈ, ਸਹਿਜੇ ਸਹਿਜੇ ਰੰਗ ਲੱਗ ਜਾਣਾ ਪ੍ਰਭੂ ਪਰਮਾਤਮਾ ਦਾ। ਅਗਲੇ ਸ਼ਬਦ, ਅਗਲੀ ਅਗਲੇ ਬੰਦ ਚ ਮਹਾਰਾਜ ਕਹਿੰਦੇ ਨੇ ਤੂੰ ਆਪੇ ਦਾਨਾ ਆਪੇ ਬੀਨਾ, ਤੂੰ ਦੇਵੇ ਮਤ ਸਾਈਂ। ਹੇ ਪ੍ਰਭੂ ਪਿਤਾ ਜੀ, ਤੂੰ ਆਪੇ ਦਾਨਾ ਬੀਨਾ ਹੈ, ਆਪੇ ਹੀ ਤੂੰ ਮਤ ਦਿੰਨਾ, ਆਪਦੇ ਚਰਨਾਂ ਨਾਲ ਜੋੜਦਾ, ਨਾਮ ਦੀ ਦਾਤ ਬਖਸ਼ਦਾ। ਸੱਚਾ ਸੁੱਚਾ ਜੀਵਨ ਬਸਰ ਕਰਨ ਵਾਸਤੇ ਗੁਰੂ ਆਪੇ ਹੀ ਬਖਸ਼ਿਸ਼ ਕਰਦਾ, ਆਪਦੀ ਗਿਆਨ ਦੀ ਮੱਤ ਦੇ ਦਿੰਦਾ ਸਾਨੂੰ, ਆਪਦੇ ਗਿਆਨ ਦੀ ਮੱਤ ਦੇ ਦਿੰਦਾ। ਉਹ ਮਿਲੇਗੀ ਕਦੋਂ? ਜਦੋਂ ਗੁਰੂ ਦੇ ਚਰਨੀ ਪਵਾਂਗੇ ਭਾਈ, ਗੁਰੂ ਦੀ ਕਿਰਪਾ ਲਵਾਂਗੇ, ਆ ਕੇ ਗੁਰੂ ਦੀ ਗੱਲ ਸੁਣਾਂਗੇ। ਜੇ ਆਪਾਂ ਗੁਰੂ ਦੀ ਗੱਲ ਸੁਣਨੀ ਨਹੀਂ, ਆਪਾਂ ਨੂੰ ਪਤਾ ਨਹੀਂ ਲੱਗਣਾ। ਫਿਰ ਆਪਾਂ ਅੰਧ ਵਿਸ਼ਵਾਸੀ ਹੋ ਕੇ ਗੁਰੂ ਦਾ ਦੁਆਰਾ ਛੱਡ ਜਾਂਦੇ ਹਾਂ ਤੇ ਫਿਰ ਜਿੱਥੇ ਨੂੰ ਕੋਈ ਜੀਅ ਕਰਦਾ ਕਿਸੇ ਦਾ, ਜਾਂ ਕੋਈ ਕੋਈ ਕਹਿੰਦਾ ਵੀ ਆ ਜਾਓ ਭਾਈ ਇੱਥੇ ਨੂੰ ਚੱਲਣਾ, ਆਪਾਂ ਇੱਧਰ ਚੱਲਦੇ ਹਾਂ, ਫਿਰ ਉਹ ਮਨੁੱਖ ਜਦੋਂ ਗੁਰੂ ਤੋਂ ਗਿਆਨ, ਗੁਰੂ ਗਿਆਨ ਤੋਂ ਵਾਂਝਾ ਹੁੰਦਾ, ਫਿਰ ਉਹ ਦਰ ਦਰ 'ਤੇ ਤੁਰਿਆ ਫਿਰਦਾ।
ਮਹਾਰਾਜ ਕਹਿੰਦੇ ਮਨ ਬੈਰਾਗ ਰਤੋ ਬੈਰਾਗੀ, ਸ਼ਬਦ ਮਨ ਵੇਧਿਆ ਮੇਰੀ ਮਾਈ। ਮਨ ਬੈਰਾਗ ਦੇ ਵਿੱਚ ਰੰਗਿਆ ਜਾਵੇ। ਬੈਰਾਗ ਦਾ ਮਾਨੇ ਪਿਆਰ, ਬੈਰਾਗ ਦਾ ਮੈਂ ਮਤਲਬ ਆ ਪਿਆਰ, ਬਈ ਮਨ ਨੂੰ ਗੁਰੂ ਦੇ ਪਿਆਰ ਦੇ ਵਿੱਚ ਰੰਗ ਲੈ ਭਾਈ। ਮਨ ਬੈਰਾਗ ਰਤੋ ਬੈਰਾਗੀ, ਸ਼ਬਦ ਮਨ ਵੇਧਿਆ ਮੇਰੀ ਮਾਈ। ਜਦੋਂ ਗੁਰੂ ਦਾ ਸ਼ਬਦ ਸੁਰਤ ਨੇ ਸੁਣਿਆ ਤੇ ਮਨ ਸਮਝ ਲਓ ਬੰਨ੍ਹਿਆ ਗਾ ਜਾਂ ਇੱਕ ਮਿੱਕ ਹੋ ਗਿਆ। ਠੀਕ ਹੈ ਜੀ। ਅੰਤਰ ਜੋਤ ਨਿਰੰਤਰ ਬਾਣੀ, ਅੰਦਰ ਪ੍ਰਭੂ ਪਰਮਾਤਮਾ ਦੀ ਜੋਤ ਜਗ ਪੈਣੀ ਆ। ਪ੍ਰਭੂ ਪਰਮਾਤਮਾ ਦੇ ਨਾਮ ਦੀ ਜੋਤ ਹਿਰਦੇ ਘਰ ਵਿੱਚ ਜਦੋਂ ਜਗ ਪਈ, ਜਗਣੀ ਕਦੋਂ ਆ? ਜਦੋਂ ਅਸੀਂ ਨਾਮ ਬਾਣੀ ਨਾਲ ਜੁੜੇ। ਨਿਰੰਤਰ ਬਾਣੀ ਸਾਚੇ ਸਾਹਿਬ ਸਿਉ ਲਿਵ ਲਾਈ। ਜਦੋਂ ਨਾਮ ਬਾਣੀ ਨਾਲ ਜੁੜੇ, ਅਸੀਂ ਗੁਰੂ ਦੀ ਬਾਣੀ ਨਾਲ ਜੁੜ ਗਏ, ਠੀਕ ਆ ਜੀ, ਤੇ ਸੱਚੇ ਸਾਹਿਬ ਸਿਉ ਮਨ ਲਿਵ ਲਾਈ, ਸੱਚੇ ਸਾਹਿਬ ਨਾਲ ਲਿਵ ਲੱਗ ਗਈ। ਸੱਚਾ ਸਾਹਿਬ ਕੌਣ? ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਗੁਰੂ ਗ੍ਰੰਥ ਸਾਹਿਬ ਵਰਗਾ ਸੱਚਾ ਸਾਹਿਬ ਸਾਨੂੰ ਨਹੀਂ ਕਿਤੇ ਵੀ ਮਿਲਣਾ। ਸਾਰੀ ਸ੍ਰਿਸ਼ਟੀ ਦਾ ਰਹਿਬਰ ਹੈ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ, ਸ਼ਬਦ ਗੁਰੂ। ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ ਆਪਾਂ ਨੂੰ ਸ਼ਬਦ ਗੁਰੂ ਨਾਲ ਹੀ ਜੋੜਿਆ। ਭਗਤ ਸਾਹਿਬਾਨਾਂ ਦੀ ਬਾਣੀ ਹੈ, ਭੱਟ ਸਾਹਿਬਾਨਾਂ ਦੀ ਬਾਣੀ ਹੈ, ਗੁਰਸਿੱਖ ਸਾਹਿਬਾਨਾਂ ਦੀ ਬਾਣੀ, ਪੈਂਤੀ ਮਹਾਂਪੁਰਖਾਂ ਦੀ ਬਾਣੀ ਆਪਾਂ ਪੜ੍ਹਦੇ ਹਾਂ ਗੁਰੂ ਗ੍ਰੰਥ ਸਾਹਿਬ 'ਚ। ਇਹ ਪੈਂਤੀ ਮਹਾਂਪੁਰਖ ਆਪਾਂ ਨੂੰ ਪ੍ਰਭੂ ਪਰਮਾਤਮਾ ਦੇ ਲੜ ਹੀ ਲਾਉਂਦੇ ਹਨ। ਜਦੋਂ ਆਪਾਂ ਪੈਂਤੀ ਮਹਾਂਪੁਰਖਾਂ ਦੀ ਸੰਗਤ ਕਰਾਂਗੇ, ਸਾਡਾ ਮਨ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾਣਾ। ਜਦੋਂ ਜੁੜ ਗਿਆ ਤੇ ਜੀਵ ਆਤਮਾ ਨੇ ਸੌਖੀ ਹੋ ਜਾਣਾ, ਇੱਕ ਮਿੱਕ ਹੋ ਜਾਣਾ ਜੀਵ ਆਤਮਾ ਨੇ ਤੇ ਪਰਮਾਤਮਾ ਦੇ ਨਾਲ ਇੱਕ ਮਿੱਕਤਾ ਜਦੋਂ ਜੀਵ ਆਤਮਾ ਦੀ ਹੋ ਗਈ, ਫਿਰ ਜਨਮ ਮਰਨ ਦਾ ਗੇੜ ਖਤਮ, ਝਮੇਲੇ ਸਾਰੇ ਖਤਮ। ਜਦੋਂ ਜਨਮ ਮਰਨ ਹੀ ਖਤਮ ਹੋ ਗਿਆ, ਫਿਰ ਝਮੇਲੇ ਤਾਂ ਖਤਮ ਹੋ ਹੀ ਜਾਣੇ ਆ। ਅੱਗੇ ਮਹਾਰਾਜ ਨੇ ਦੱਸਿਆ ਰਹਾਉ ਵਾਲੇ ਬੰਦ ਚ, ਅਸੰਖ ਬੈਰਾਗੀ ਕਹੇ ਬੈਰਾਗ ਸੋ ਬੈਰਾਗੀ ਜੇ ਖਸਮੇ ਭਾਵੇ। ਅਸੰਖ ਗਿਣਤੀ ਤੋਂ ਬਾਹਰ ਲੋਕ ਨੇ ਜਿਹੜੇ ਆਪਣੇ ਆਪ ਨੂੰ ਬੈਰਾਗੀ ਕਹਿੰਦੇ ਨੇ। ਮਹਾਰਾਜ ਕਹਿੰਦੇ ਸੋ ਬੈਰਾਗੀ ਜੇ ਖਸਮੇ ਭਾਵੇ, ਉਹੀ ਬੈਰਾਗੀ ਆ ਜਿਹੜਾ ਗੁਰੂ ਨੂੰ ਭਾਉਂਦਾ ਹੈ, ਗੁਰੂ ਨੂੰ ਚੰਗਾ ਲੱਗਦਾ ਹੈ, ਗੁਰੂ ਦਾ ਪਿਆਰਾ।
ਅੱਗੇ ਮਹਾਰਾਜ ਦੱਸਦੇ ਨੇ, ਹਿਰਦੇ ਸ਼ਬਦ ਸਦਾ ਭੈ ਰਚਿਆ। ਜੇ ਹਿਰਦੇ ਵਿੱਚ ਸ਼ਬਦ ਦਾ ਪਿਆਰ ਪੈ ਗਿਆ ਤੇ ਗੁਰੂ ਦਾ ਡਰ ਹੋਇਆ ਮਨ ਵਿੱਚ, ਫਿਰ ਗੁਰ ਕੀ ਕਾਰ ਕਮਾਵੇ, ਫਿਰ ਗੁਰੂ ਦੇ ਕਹੇ ਅਨੁਸਾਰ ਮਨੁੱਖ ਆਪਣਾ ਜੀਵਨ ਬਸਰ ਕਰਦਾ ਹੈ। ਏਕੋ ਚੇਤੇ ਮਨੁਆ ਨਾ ਡੋਲੇ। ਮਹਾਰਾਜ ਕਹਿੰਦੇ ਇੱਕੋ ਪ੍ਰਭੂ ਪਰਮਾਤਮਾ ਨੂੰ ਚੇਤੇ ਕਰ, ਤੇਰਾ ਮਨ ਡੋਲੂ ਨਹੀਂ, ਦਰ ਦਰ ਦਾ ਭਿਖਾਰੀ ਨਹੀਂ ਬਣੂ ਤੇਰਾ ਮਨ ਫਿਰ। ਮਹਾਰਾਜ ਕਹਿੰਦੇ ਏਕੋ ਚੇਤੇ ਮਨੁਆ ਨਾ ਡੋਲੇ, ਧਾਵਤ ਵਰਜ ਰਹਾਵੇ। ਇੱਕੇ ਨੂੰ ਚੇਤੇ ਕਰਨ ਵਾਲੇ ਦਾ ਮਨ ਨਹੀਂ ਡੋਲਦਾ। ਆਪਾਂ ਇਤਿਹਾਸ ਵੱਲ ਰੋਜ਼ ਨਿਗਾਹ ਮਾਰਦੇ ਹਾਂ, ਰੋਜ਼। ਉਹ ਇੱਕੋ ਨੂੰ ਚੇਤਾ ਕਰਦੇ ਸੀ ਨਾ, ਇੱਕੋ ਨੂੰ ਹੀ, ਇੱਕੋ ਪਰਮਾਤਮਾ ਤੇ ਹੀ ਓਟ ਆਸਰਾ ਸੀ ਉਹਨਾਂ ਦਾ, ਗੁਰੂ ਤੇ ਭਰੋਸਾ ਸੀ। ਨਹੀਂ ਡੋਲੇ, ਖੋਪਰ ਤਲਵਾ ਲਏ, ਬੰਦ ਬੰਦ ਕਟਵਾ ਲਏ, ਚਰਖੜੀਆਂ ਤੇ ਚੜ੍ਹ ਗਏ, ਦੇਗਾਂ ਵਿੱਚ ਉਬਾਲੇ ਗਏ, ਆਰਿਆਂ ਨਾਲ ਚੀਰੇ ਗਏ, ਨੀਹਾਂ ਵਿੱਚ ਚਿਣੇ ਗਏ, ਬੱਚਿਆਂ ਦੇ ਟੁਕੜੇ ਕਰ ਕਰਕੇ ਵੀ ਮਾਵਾਂ ਦੀਆਂ ਝੋਲੀਆਂ ਵਿੱਚ ਪਾਏ ਗਏ, ਫੇਰ ਵੀ ਨਹੀਂ ਡੋਲੇ। ਗੁਰੂ ਦੇ ਸਿੱਖ, ਗੁਰੂ ਦੇ ਪਿਆਰੇ ਸ਼ਹੀਦ ਸਿੰਘ ਸਿੰਘਣੀਆਂ, ਜਿਨ੍ਹਾਂ ਦਾ ਆਪਾਂ ਅਰਦਾਸ 'ਚ ਨਾਂ ਲੈਂਦੇ ਹਾਂ। ਮੀਰ ਮੰਨੂ ਦੀ ਜੇਲ੍ਹ ਵਿੱਚ ਬੀਬੀਆਂ ਨੂੰ ਕੈਦ ਕੀਤਾ ਗਿਆ ਸੀ ਤੇ ਬੀਬੀਆਂ ਨੂੰ ਇਹੀ ਕਿਹਾ ਸੀ ਵੀ ਸਿੱਖੀ ਛੱਡੋ, ਤੁਹਾਨੂੰ ਬੇਗਮਾਂ ਬਣਾਇਆ ਜਾਊ ਤੇ ਤੁਹਾਨੂੰ ਸਾਰੀਆਂ ਸੁੱਖ ਸਹੂਲਤਾਂ ਮਿਲਣਗੀਆਂ। ਉਹ ਜਦੋਂ ਸਿੱਖੀ ਨਹੀਂ ਛੱਡੀ ਉਹਨਾਂ ਨੇ, ਉਹ ਕਹਿੰਦੀਆਂ ਨਹੀਂ ਸਾਡਾ ਗੁਰੂ ਤੋਂ ਬਿਨਾਂ ਨਹੀਂ ਸਰਨਾ। ਤੇ ਫੇਰ ਕੀ ਕਰਦਾ ਸੀ ਮੀਰ ਮੰਨੂ? ਛੋਟੇ ਜਿਹੇ ਬੱਚੇ ਨੂੰ ਖੋਹ ਲੈਂਦਾ ਸੀ ਗੋਦ ਚੋਂ, ਤਾਂਹ ਨੂੰ ਚਲਾ ਕੇ ਨੇਜਾ ਥੱਲੇ ਕਰ ਦਿੰਦੇ, ਨੇਜੇ 'ਚ ਪਰੋਇਆ ਜਾਂਦਾ ਸੀ ਬੱਚਾ। ਦੇਖੀ ਆਪਾਂ ਤਸਵੀਰਾਂ ਬਣੀਆਂ, ਉੱਥੋਂ ਪ੍ਰੈਕਟੀਕਲ ਹੋ ਜਾਂਦਾ, ਤਸਵੀਰਾਂ ਬਣੀਆਂ ਜਦੋਂ ਆਪਾਂ ਦੇਖਦੇ ਹਾਂ। ਬਾਅਦ 'ਚ ਟੁਕੜੇ ਕਰ ਕਰਕੇ ਕੁਛ ਕੁੱਤਿਆਂ ਨੂੰ ਪਾਈ ਜਾਂਦੇ, ਕੁਛ ਝੋਲੀਆਂ 'ਚ ਪਾ ਦਿੰਦੇ ਸੀ, ਉਸੇ ਮਾਂ ਦੇ ਝੋਲੀ 'ਚ ਪਾ ਦਿੰਦੇ ਸੀ, ਆਂਦਰਾਂ ਦਾ ਹਾਰ ਗਲ 'ਚ ਪਾ ਦਿੰਦੇ ਸੀ। ਇੰਨਾ ਜ਼ੁਲਮ ਕਰਦੇ ਸੀ ਜ਼ਾਲਮ। ਪਰ ਉਹ ਇੱਕ ਨੂੰ ਚੇਤੇ ਕਰਦੀਆਂ ਸੀ ਤੇ ਉਹਨਾਂ ਦਾ ਮਨ ਡੋਲਿਆ ਨਹੀਂ। ਆ ਕਹਿੰਦੀ ਆ ਪੰਕਤੀ ਗੁਰਬਾਣੀ ਦੀ, ਏਕੋ ਚੇਤੇ ਮਨੁਆ ਨਾ ਡੋਲੇ, ਧਾਵਤ ਵਰਜ ਰਹਾਵੇ। ਸਹਜੇ ਮਾਤਾ ਸਦਾ ਰੰਗ ਰਾਤਾ, ਸਾਚੇ ਕੇ ਗੁਣ ਗਾਵੇ। ਫਿਰ ਸਰੀਰ ਦੀ ਜਾਂ ਪਰਿਵਾਰ ਦੀ ਪਰਵਾਹ ਨਹੀਂ ਮੰਨਦਾ ਮਨੁੱਖ ਜਦੋਂ ਇੱਕੋ ਸੱਚੇ ਦੇ ਗੁਣ ਗਾਉਂਦਾ ਜਿਹੜਾ, ਫਿਰ ਸੱਚ ਨਾਲੋਂ ਤੋੜਨ ਦੀ ਖਾਤਰ ਜੋ ਮਰਜ਼ੀ ਉਹਨਾਂ ਤੇ ਜ਼ੁਲਮ ਕੀਤਾ ਜਾਵੇ, ਫਿਰ ਉਹ ਸੱਚ ਨਾਲੋਂ ਟੁੱਟਦੇ ਨਹੀਂ, ਸੱਚ ਨਾਲ ਹੀ ਜੁੜੇ ਰਹਿੰਦੇ ਨੇ।
ਅੱਗੇ ਮਹਾਰਾਜ ਦੱਸਦੇ ਨੇ, ਸਹਜੇ ਮਾਤਾ ਸਦਾ ਰੰਗ ਰਾਤਾ, ਸਾਚੇ ਕੇ ਗੁਣ ਗਾਵੇ ਮਨੁਆ। ਪੌਣ ਬਿੰਦ ਸੁਖ ਬਾਸੀ, ਨਾਮ ਵਸੇ ਸੁਖ ਭਾਈ। ਮਨੁਆ ਪੌਣ ਮਨ ਹਵਾ ਬਣ ਜਾਂਦਾ, ਬਿੰਦ ਸੁਖ ਵਾਸੀ, ਨਾਮ ਵਸੇ ਮਨ ਭਾਈ। ਜਦੋਂ ਨਾਮ ਪ੍ਰਭੂ ਪ੍ਰਮਾਤਮਾ ਦਾ ਮਨ ਵਿੱਚ ਵਸਦਾ ਨਾ, ਫੇਰ ਇਹ ਅਵਸਥਾ ਬਣਦੀ ਆ ਮਨੁੱਖ ਦੀ। ਫਿਰ ਅੱਗੇ ਮਹਾਰਾਜ ਦੱਸਦੇ ਨੇ, ਜੀਭਾ ਨੇਤਰ ਸਰੋਤ ਸੱਚ ਰਾਤੇ। ਜੀਭਾਂ ਜੀਭ, ਨੇਤਰ ਅੱਖਾਂ, ਸਰੋਤ ਕੰਨ ਸੱਚ ਨਾਲ ਰੰਗੇ ਜਾਂਦੇ ਨੇ। ਜਲ ਬੂਝੀ ਤੁਝੇ ਬੁਝਾਈ। ਇਹ ਜਦੋਂ ਮਨੁੱਖ ਗੁਰੂ ਦੇ ਦਰਸ਼ਨ ਕਰਦਾ, ਗਿਆਨ ਲੈਂਦਾ ਨਾ, ਫਿਰ ਅੱਖਾਂ ਵੀ ਪਵਿੱਤਰ ਹੋ ਜਾਂਦੀਆਂ, ਜੀਭ ਵੀ ਪ੍ਰਭੂ ਪਰਮਾਤਮਾ ਦੇ ਗੁਣ ਗਾਉਂਦੀ ਹੈ, ਫਿਰ ਕੰਨ ਵੀ ਗੁਰੂ ਦੇ ਬਚਨ ਹੀ ਸੁਣ ਕੇ ਸਿਫਤ ਸਲਾਹ ਪਰਮਾਤਮਾ ਦੀ ਸਿਫ ਗੁਣ ਤੇ ਗੁਰੂ ਦੀ ਸਿਫਤ ਸਲਾਹ ਹੀ ਸੁਣਦਾ। ਇਹ ਮੱਤ ਆਉਂਦੀ ਕਦੋਂ ਆ? ਜਦੋਂ ਨਾਮ ਬਾਣੀ ਨਾਲ ਜੁੜਦਾ ਭਾਈ ਮਨੁੱਖ। ਫਿਰ ਅੱਗੇ ਮਹਾਰਾਜ ਨੇ ਦੱਸਿਆ, ਆਸ ਨਿਰਾਸ ਰਹੇ ਬੈਰਾਗੀ। ਫਿਰ ਜਿਹੜਾ ਬੈਰਾਗੀ ਗੁਰੂ ਨਾਲ ਪਿਆਰ ਕਰਦਾ ਨਾ, ਉਹ ਆਸਾਂ ਤੋਂ ਨਿਰਾਸਾ ਹੋ ਜਾਂਦਾ, ਉਹਨੂੰ ਕਿਸੇ ਕਿਸਮ ਦੀ ਆਸ ਨਹੀਂ ਤੰਗ ਕਰਦੀ। ਫਿਰ ਜਿਵੇਂ ਮਨੁੱਖ ਹੁਣ ਆਮ ਮਨੁੱਖ ਹੀ ਆਪਾਂ ਵਿੱਚੋਂ ਹੀ ਆ ਸਾਰੇ, ਆਪਾਂ ਆਸਾਂ ਬੰਨ੍ਹੀ ਬੈਠੇ ਆ ਵੀ ਇਹ ਸਮੇਂ ਆਪਾਂ ਆਹ ਕੰਮ ਕਰਾਂਗੇ, ਆ ਫਲਾਨੇ ਮਹੀਨੇ ਆਹ ਕੰਮ ਕਰਾਂਗੇ, ਉਸ ਮਹੀਨੇ ਆਪਾਂ ਬੱਚੇ ਦਾ ਵਿਆਹ ਕਰਾਂਗੇ, ਆਹ ਟਾਈਮ ਜਿਹਾ ਲੰਘ ਲੈਣ ਦਿਓ ਫਿਰ ਆਹ ਕੰਮ ਕਰਾਂਗੇ। ਆਸਾਂ ਬੰਨ੍ਹੀ ਬੈਠੇ ਆ ਨਾ, ਇਹ ਆਸਾਂ ਖਤਮ ਹੋ ਜਾਂਦੀਆਂ। ਕਦੋਂ? ਜਦੋਂ ਪ੍ਰਭੂ ਪਰਮਾਤਮਾ ਦਾ ਨਾਮ ਵਸਦਾ ਤੇ ਗੁਰੂ ਦਾ ਗਿਆਨ ਪੱਲੇ ਆਉਂਦਾ ਉਦੋਂ। ਮਹਾਰਾਜ ਕਹਿੰਦੇ ਆਸ ਨਿਰਾਸ ਰਹੇ ਬੈਰਾਗੀ, ਨਿਜ ਘਰ ਤਾੜੀ ਲਾਈ। ਨਿਜ ਘਰ ਦਾ ਮਤਲਬ ਆਪਦੇ ਹਿਰਦੇ ਘਰ ਅੰਦਰ, ਅੰਦਰ ਅੰਦਰ ਤਾੜੀ ਦਾ ਮਤਲਬ ਸਮਾਧੀ। ਫਿਰ ਮਨ ਅੰਦਰੇ ਅੰਦਰ ਹੀ ਸਮਾਧੀ ਲਾ ਲੈਂਦਾ, ਫਿਰ ਟਿਕਾਅ ਵਿੱਚ ਆ ਜਾਂਦਾ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾਂਦਾ। ਜੁੜਿਆ ਹੀ ਟਿਕਾਅ ਮਿਲਣਾ, ਸਮਾਧੀ ਲੱਗ ਜਾਂਦੀ ਆ ਫਿਰ ਅੰਦਰੇ ਅੰਦਰ ਹੀ ਮਨ ਦੀ। ਆ ਮਹਾਰਾਜ ਕਹਿੰਦੇ ਆਸ ਨਿਰਾਸ ਰਹੇ ਬੈਰਾਗੀ, ਨਿਜ ਘਰ ਤਾੜੀ ਲਾਈ। ਅੱਗੇ ਮਹਾਰਾਜ ਨੇ ਦੱਸਿਆ, ਭਿਖਿਆ ਨਾਮ ਰਜੇ ਸੰਤੋਖੀ।
ਕਿਤੇ ਨਾਮ ਦੀ ਭਿੱਖਿਆ ਮੰਗਣੀ ਆ ਜੇ ਆਪਾਂ ਨੂੰ ਗੁਰੂ ਘਰ ਤੋਂ। ਚਲੋ ਮੈਂ ਇਹ ਵੀ ਨਹੀਂ ਕਹਿੰਦਾ ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਜੈ, ਗੁਰਬਾਣੀ ਕਹਿੰਦੀ ਆ, ਗੁਰੂ ਜੀ ਕਹਿੰਦੇ ਨੇ ਵੀ ਜੇ ਕੋਈ ਤੇਰਾ ਲੋੜੀ ਦਾ ਕੰਮ ਆ ਤੇ ਆ ਕੇ ਅਰਦਾਸ ਕਰ, ਗੁਰੂ ਨੂੰ ਦੱਸ ਵੀ ਮਹਾਰਾਜ ਆਹ ਜ਼ਰੂਰਤ ਆ, ਆਹ ਕੰਮ ਕਰਨ ਲੱਗੇ ਆ, ਇਹ ਤੁਸੀਂ ਕਿਰਪਾ ਕਰਕੇ ਪੂਰਾ ਕਰੋ, ਬਖਸ਼ਿਸ਼ ਕਰੋ, ਆਹ ਥੋੜ੍ਹੀ ਜਿਹੀ ਘਾਟ ਵਾਧ ਹੈ, ਅਰਦਾਸ ਕਰਨੀ ਆਪਾਂ ਆਪਣੇ ਗੁਰੂ ਨੂੰ ਹੀ ਦੱਸਣਾ ਕਿ ਦੱਸੋ, ਕੋਈ ਗੱਲ ਨਹੀਂ। ਗੁਰੂ ਸਾਹਿਬ ਆਪ ਕਹਿੰਦੇ ਨੇ ਵੀ ਲੋੜੀ ਦੀ ਅਰਦਾਸ ਕਰੋ ਆ ਕੇ ਭਾਈ। ਪਰ ਮਹਾਰਾਜ ਕਹਿੰਦੇ ਨਾ, ਭਿੱਖਿਆ ਨਾਮ ਰਜੇ ਸੰਤੋਖੀ, ਜੇ ਪ੍ਰਭੂ ਪਰਮਾਤਮਾ ਦੇ ਨਾਮ ਦੀ ਭਿੱਖਿਆ ਵੀ ਮੰਗਣੀ ਆ ਜੇ ਨਾ ਸਾਨੂੰ, ਅੰਮ੍ਰਿਤ ਸਹਿਜ ਪਿਆਈ, ਫਿਰ ਸਹਿਜੇ ਸਹਿਜੇ ਅੰਮ੍ਰਿਤ ਪੀਣਾ ਸ਼ੁਰੂ ਕਰ ਲੈਂਦਾ ਸੁਰਤ। ਆਪਣਾ ਜੀਵ ਆਤਮਾ ਜਿਹੜਾ ਸੁਰਤ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾਂਦੀ ਆ ਧੀਰੇ ਧੀਰੇ, ਸਹਿਜੇ ਸਹਿਜੇ ਕਹਿ ਲਓ। ਭਿੱਖਿਆ ਨਾਮ ਰਜੇ ਸੰਤੋਖੀ ਅੰਮ੍ਰਿਤ ਸਹਿਜ ਪਿਆਈ। ਅੱਗੇ ਪਤਾ ਕੀ ਕਹਿੰਦੇ ਨੇ ਮਹਾਰਾਜ? ਦੁਬਿਧਾ ਵਿੱਚ ਬੈਰਾਗ ਨਾ ਹੋਵੀ ਜਬ ਲਗ ਦੂਜੀ ਰਾਈ। ਦੁਬਿਧਾ ਵਿੱਚ ਪਿਆਰ ਨਹੀਂ ਪੈਦਾ ਹੁੰਦਾ। ਜੇ ਇੱਕ ਪਾਸੇ ਆਪਣਾ ਗੁਰੂ ਵੱਲ ਵੀ ਪਿਆ ਧਿਆਨ ਆ, ਵੀ ਗੁਰੂ ਤੋਂ ਵੀ ਦਾਤਾਂ ਮੰਗਦੇ ਹਾਂ ਆਪਾਂ, ਨਾਮ ਦੀ ਦਾਤ ਮੰਗਦੇ ਹਾਂ, ਸਿੱਖੀ ਸਿਦਕ ਵਾਲੀ ਦਾਤ ਮੰਗਦੇ ਹਾਂ, ਤੇ ਖਿਆਲ ਕਿਸੇ ਹੋਰ ਪਾਸੇ ਵੀ ਆ ਰਾਈ ਕੁ ਮਾਤਰ ਵੀ ਚੱਲ ਫਲਾਨੇ ਥਾਂ ਵੀ ਆਪਾਂ ਚੱਲ ਕੇ ਆਉਣਾ ਹੁੰਦਾ। ਕਈ ਵਾਰੀ ਅਨੰਦਪੁਰ ਸਾਹਿਬ ਵੱਲ ਨੂੰ ਜਾਂਦੇ ਆ ਨਾ ਜਦੋਂ ਹੋਲੇ ਮਹੱਲੇ ਵੇਲੇ, ਤੇ ਕਈ ਕਹਿੰਦੇ ਸੁਣੇ ਆ, ਮੈਂ ਦੇਖੇ ਤਾਂ ਹੈ ਨਹੀਂ, ਕਹਿੰਦੇ ਸੁਣੇ ਆ ਵੀ ਨੈਣਾ ਦੇਵੀ ਵਾਲੀ, ਨੈਣਾ ਦੇਵੀ ਮਾਸੀ ਦੇ ਵੀ ਜਾ ਆਈਏ, ਐਂ ਬੋਲਦੇ ਨੇ, ਸੁਣਿਆ ਮੈਂ। ਵੀ ਜੇ ਤਾਂ ਮਨ ਦੇ ਵਿੱਚ ਹੁਣ ਭਾਈ ਇਹ ਵੀ ਭਾਵਨਾ ਹੈਗੀ ਵੀ ਆਪਾਂ ਉੱਧਰ ਵੀ ਜਾ ਆਈਏ, ਫਿਰ ਇਹ ਰਾਈ ਮਾਤਰ ਵੀ ਖਿਆਲ ਜੇ ਤੁਹਾਡਾ ਉੱਧਰ ਹੈਗਾ ਤੇ ਮਹਾਰਾਜ ਕਹਿੰਦੇ ਤੁਹਾਡਾ ਗੁਰੂ ਨਾਲ ਪਿਆਰ ਨਹੀਂ ਪੈਣਾ। ਆ ਲਿਖਿਆ ਜੀ, ਦੁਬਿਧਾ ਵਿੱਚ ਬੈਰਾਗ ਨਾ ਹੋਵੀ ਜਬ ਲਗ ਦੂਜੀ ਰਾਈ। ਜੇ ਇੰਨਾ ਕੁ ਵੀ ਖਿਆਲ ਆ ਨਾ ਕਿਸੇ ਪਾਸੇ ਹੋਰ, ਤੇ ਗੁਰੂ ਨਾਲ ਪਿਆਰ ਨਹੀਂ ਪੈਣਾ। ਗੁਰੂ ਕੋਲ ਤਾਂ ਇੱਕ ਮਨ ਹੋ ਕੇ ਆਉਣਾ ਪੈਣਾ, ਬਿਲਕੁਲ ਖਾਲਸ ਬਣ ਕੇ, ਆਪਣੀਆਂ ਇੱਛਾਵਾਂ ਦੂਰ ਕਰਕੇ, ਵਹਿਮ ਭਰਮ ਭੁਲੇਖੇ ਦੂਰ ਕਰਕੇ ਗੁਰੂ ਦੇ ਚਰਨਾਂ ਵਿੱਚ ਜਦੋਂ ਆਵਾਂਗੇ, ਉਦੋਂ ਭਾਈ ਇਹਦੇ ਨਾਲ ਪਿਆਰ ਪੈਣਾ ਗੁਰੂ ਨਾਲ। ਦੁਬਿਧਾ ਵਿੱਚ ਬੈਰਾਗ ਨਾ ਹੋਵੀ ਜਬ ਲਗ ਦੂਜੀ ਰਾਈ।
ਅੱਗੇ ਮਹਾਰਾਜ ਸਭ ਸਮਝਾਉਂਦੇ ਨੇ, ਸਭ ਜਗ ਤੇਰਾ ਤੂੰ ਏਕੋ ਦਾਤਾ, ਅਵਰ ਨ ਦੂਜਾ ਭਾਈ। ਦੇਖੋ ਮਹਾਰਾਜ ਵਾਰ-ਵਾਰ ਸਮਝਾਉਂਦੇ ਨੇ, ਵਾਰ-ਵਾਰ। ਪਹਿਲੀ ਪੰਕਤੀ 'ਚ ਕਹਿਤਾ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਣ ਨਾ ਜਾਈ। ਕਹਿਤਾ ਨਾ ਮਹਾਰਾਜ ਨੇ, ਮੰਨ ਲਾ ਫਿਰ, ਨਾ ਮੜੀਆਂ ਮਸਾਣੀਆਂ ਤੇ ਤੁਰਿਆ ਫਿਰ। ਤੇ ਹੁਣ ਇਸ ਪੰਕਤੀ 'ਚ ਮਹਾਰਾਜ ਕਹਿੰਦੇ ਨੇ, ਸਭ ਜਗ ਤੇਰਾ ਤੂੰ ਏਕੋ ਦਾਤਾ, ਅਵਰ ਨ ਦੂਜਾ ਭਾਈ। ਮਹਾਰਾਜ ਕਹਿੰਦੇ ਸਾਰਿਆਂ ਦਾ ਦਾਤਾ ਇੱਕੋ ਹੀ ਆ, ਦਾਤਾਂ ਦੇਣ ਵਾਲਾ, ਦੂਜਾ ਕੋਈ ਹੋਰ ਹੈ ਨਹੀਂ। ਐਵੇਂ ਨਾ ਭਰਮ ਭੁਲੇਖਿਆਂ 'ਚ ਪੈ ਕੇ ਤੁਰਿਆ ਫਿਰ ਇੱਧਰ ਉੱਧਰ। ਜਿਹੜਾ ਤਾਂ ਭਾਈ ਮੰਨ ਗਿਆ ਗੱਲ, ਉਹ ਤਾਂ ਗੁਰੂ ਦਾ ਹੋ ਗਿਆ ਤੇ ਉਹਨੇ ਤਾਂ ਗਲ ਪਕੜੀ ਲੈ ਲਿਆ ਗੁਰੂ ਨੇ। ਤੇ ਫਿਰ ਚਰਖੜੀਆਂ ਤੇ ਵੀ ਨਹੀਂ ਚੜ੍ਹਿਆਂ ਨੂੰ ਡੋਲਣ ਦਿੰਦਾ, ਆਰਿਆਂ ਥੱਲੇ ਖੜ੍ਹਿਆਂ ਨੂੰ ਵੀ ਨਹੀਂ ਡੋਲਣ ਦਿੰਦਾ, ਦੇਗਾਂ ਵਿੱਚ ਉਬਲਦਿਆਂ ਨੂੰ ਵੀ ਨਹੀਂ ਡੋਲਣ ਦਿੰਦਾ। ਫਿਰ ਇਹ ਵਸਤਾ ਬਣਾ ਦਿੰਦਾ, ਇੰਨੀ ਤਾਕਤ ਭਰ ਦਿੰਦਾ ਆਪਦੀ, ਕਿਉਂਕਿ ਇੱਕ ਮਿੱਕ ਹੋ ਗਏ ਨਾ ਫਿਰ। ਗੁਰ ਪਰਮੇਸ਼ਰ ਏਕੋ ਜਾਣ, ਗੁਰੂ ਵੀ ਤੇ ਪਰਮੇਸ਼ਰ ਵੀ ਤੇ ਗੁਰੂ ਦੇ ਸਿੱਖ ਵੀ ਫਿਰ ਉਹਦਾ ਰੂਪ ਹੀ ਹੋ ਜਾਂਦੇ ਨੇ। ਫੇਰ ਨਹੀਂ ਕਿਸੇ ਕਿਸਮ ਦੀ ਉਹਨਾਂ ਨੂੰ ਫਿਕਰ ਝੋਰਾ ਸਤਾਉਂਦਾ। ਅੱਗੇ ਮਹਾਰਾਜ ਨੇ ਦੱਸਿਆ ਨਾ ਵੀ ਸਭ ਜਗ ਤੇਰਾ ਤੂੰ ਏਕੋ ਦਾਤਾ, ਅਵਰ ਨਾ ਦੂਜਾ ਭਾਈ, ਮੰਨ ਲਾ ਭਾਈ। ਅੱਗੇ ਪਤਾ ਕੀ ਕਹਿੰਦੇ ਨੇ ਮਹਾਰਾਜ, ਹੁਣ ਧਿਆਨ ਦਿਓ। ਮਨਮੁਖ ਜੰਤ ਦੁੱਖ ਸਦਾ ਨਿਵਾਸੀ। ਜਿਹੜੇ ਮਨਮੁਖ ਨੇ ਜੀਵ, ਆਪਣੀ ਮਰਜ਼ੀ ਮੁਤਾਬਕ ਜੀਵਨ ਜੀਂਦੇ ਜੀਂਦੇ ਨੇ, ਗੁਰੂ ਦੀ ਕੋਈ ਗੱਲ ਨਹੀਂ ਮੰਨਦੇ, ਕੋਈ ਪਰਵਾਹ ਨਹੀਂ ਗੁਰੂ ਦੀ। ਮਹਾਰਾਜ ਕਹਿੰਦੇ ਉਹਨਾਂ ਨੂੰ ਦੁੱਖ ਸਦਾ ਘੇਰੀ ਰੱਖਦਾ। ਆ ਲਿਖਿਆ ਜੀ, ਮਨਮੁਖ ਜੰਤ ਜੀਵ ਦੁਬਿਧਾ ਵਾਹਿਗੁਰੂ, ਮਨਮੁਖ ਜੰਤ ਦੁੱਖ ਸਦਾ ਨਿਵਾਸੀ, ਦੁੱਖਾਂ ਦੇ ਵਿੱਚ ਹੀ ਫਸਿਆ ਰਹਿੰਦਾ ਮਨੁੱਖ ਉਹ। ਅਗਲੇ ਬੰਦ 'ਚ ਕੀ ਕਹਤਾ, ਗੁਰਮੁਖ ਦੇ ਵਡਿਆਈ। ਜਿਹੜਾ ਗੁਰਮੁਖ ਹੈ, ਗੁਰਮੁਖ ਦਾ ਭਾਵ ਆ ਗੁਰੂ ਦੇ ਕਹੇ ਅਨੁਸਾਰ ਜੀਵਨ ਬਸਰ ਕਰਨ ਵਾਲਾ, ਜਿਹੜਾ ਗੁਰੂ ਦੇ ਹੁਕਮ ਅੰਦਰ ਹੈ, ਉਹਦਾ ਭਾਣਾ ਮਿੱਠਾ ਕਰਕੇ ਮੰਨਦਾ, ਗੁਰੂ ਦੇ ਕਹੇ ਅਨੁਸਾਰ ਜੀਵਨ ਹੈ, ਕਾਰੋ ਵਿਹਾਰ ਆਪਣੇ ਗੁਰੂ ਦੇ ਕਹੇ ਮੁਤਾਬਕ ਕਰਦਾ, ਉਹ ਗੁਰਮੁਖ ਆ। ਮਹਾਰਾਜ ਕਹਿੰਦੇ ਗੁਰਮੁਖ ਦੇ ਵਡਿਆਈ, ਉਹਨਾਂ ਨੂੰ ਵਡਿਆਈ ਦੇ ਦਿੰਦਾ। ਅੱਗੇ ਮਹਾਰਾਜ ਦੱਸਦੇ ਨੇ, ਅਪਰ ਅਪਾਰ ਅਗਮ ਅਗੋਚਰ ਕਹਿਣੇ ਕੀਮ ਨਾ ਪਾਈ। ਉਹ ਅਪਰ ਅਪਾਰ ਹੈ, ਉਹਦਾ ਉਰਲਾ ਪਾਰਲਾ ਬੰਨਾ ਕੋਈ ਨਹੀਂ ਹੈ, ਬੇਅੰਤ ਹੈ, ਜਿੱਧਰ ਨੂੰ।